ਭਗਤ ਸਿੰਘ ਕੀ ਆਜ਼ਾਦ ਕਰਵਾ ਕੇ ਗਿਆ ਸੀਗਾ? ਭਗਤ ਸਿੰਘ ਆਜ਼ਾਦ ਕਰਵਾ ਕੇ ਗਿਆ ਸੀ ਤੁਹਾਡੀ ਸੋਚ ਨੂੰ। ਭਗਤ ਸਿੰਘ ਨੇ ਇੱਕ ਸੌ ਸੋਲਾਂ ਦਿਨ ਦੀ ਭੁੱਖ ਹੜਤਾਲ ਰੱਖੀ ਸੀ ਜੇਲ੍ਹ ਦੇ ਵਿੱਚ ਤੇ ਬ੍ਰਿਟਿਸ਼ ਸਰਕਾਰ ਨੂੰ ਉਹਦੇ ਕਦਮਾਂ 'ਚ ਝੁਕਣਾ ਪਿਆ ਸੀਗਾ। ਬ੍ਰਿਟਿਸ਼ ਸਰਕਾਰ ਨੇ ਉਸ ਦਿਨ ਤੋਂ ਬਾਅਦ ਭਾਰਤੀ ਕੈਦੀਆਂ ਨਾਲ ਸਹੀ ਵਿਵਹਾਰ ਸ਼ੁਰੂ ਕੀਤਾ। ਉਹਨਾਂ ਨੂੰ ਲਿਖਣ ਤੇ ਪੜ੍ਹਨ ਵਾਸਤੇ ਕਿਤਾਬਾਂ ਦਿੱਤੀਆਂ ਗਈਆਂ, ਉਹਨਾਂ ਨੂੰ ਉਹਨਾਂ ਦਾ ਖਾਣਾ ਪੀਣਾ ਸਹੀ ਕੀਤਾ ਗਿਆ। ਤੇ ਇੱਥੇ ਅੱਜ ਦੇ ਆਜ਼ਾਦ ਮੁਲਕ ਦੇ ਵਿੱਚ ਇੱਕ ਕਿਸਾਨ ਨੇਤਾ ਦੋ ਸੌ ਦਿਨ ਤੋਂ ਉੱਤੇ ਭੁੱਖ ਹੜਤਾਲ ਰੱਖਦਾ ਤੇ ਉਹਦੇ ਬਦਲੇ ਇੱਥੋਂ ਦੀ ਹਕੂਮਤ ਕੀ ਕਰਦੀ ਹੈ? ਉਹ ਉਹਨਾਂ ਨੂੰ ਚੁੱਕ ਕੇ ਜੇਲ੍ਹ 'ਚ ਸੁੱਟਦੀ ਹੈ। ਉਹਨਾਂ ਦੀਆਂ ਟਰੈਕਟਰ ਟਰਾਲੀਆਂ ਕਿਸਾਨਾਂ ਦੀਆਂ ਜਿਹੜੀਆਂ, ਉਹ ਚੁੱਕ ਕੇ ਲੁੱਟ ਮਾਰ ਕੇ ਆਪਦੇ ਘਰਾਂ 'ਚ ਲੈ ਜਾਂਦੇ ਆ। ਆਹ ਫਰਕ ਹੈ ਗੋਰਿਆਂ 'ਚ ਤੇ ਹੁਣ ਦਿਆਂ 'ਚ। ਭਗਤ ਸਿੰਘ ਨੇ ਦਸ ਸਾਲਾਂ ਦੀ ਉਮਰ ਦੇ ਵਿੱਚ ਆਪਦੇ ਪਿਓ ਨੂੰ ਕਿਹਾ ਸੀਗਾ ਵੀ ਜੇ ਬਾਪੂ ਜੀ ਖੇਤ ਦੇ ਵਿੱਚ ਦਾਣੇ ਬੀਜਿਆਂ ਆਪਾਂ ਨੂੰ ਕਈ ਗੁਣਾ ਦਾਣੇ ਮਿਲਦੇ ਆ, ਤੇ ਆਪਾਂ ਖੇਤ ਦੇ ਵਿੱਚ ਬੰਦੂਕਾਂ ਬੀਜੀਏ, ਕਿਉਂਕਿ ਆਪਾਂ ਆਪਦੇ ਦੇਸ਼ ਨੂੰ ਆਜ਼ਾਦ ਕਰਵਾ ਸਕੀਏ। ਤੇ ਅੱਜ ਅੱਜ ਜੇ ਕੋਈ ਬੰਦਾ ਹਥਿਆਰ ਦੇ ਨਾਲ ਆਪਦੀ ਫੋਟੋ ਪਾ ਦਿੰਦਾ ਨਾ, ਤੇ ਉਹਦੇ ਉੱਤੇ ਕੇਸ ਦਰਜ ਹੋ ਜਾਂਦਾ। ਆਹ ਫਰਕ ਹੈ ਉਦੋਂ ਦੀ ਤੇ ਅੱਜ ਦੀ ਆਜ਼ਾਦੀ ਦੇ ਵਿੱਚ। ਉਹਨੇ ਤੁਹਾਡੀ ਸੋਚ ਨੂੰ ਆਜ਼ਾਦ ਕੀਤਾ ਸੀਗਾ, ਉਹਨੇ ਤੁਹਾਨੂੰ ਬੋਲਣ ਦੀ ਜਾਂਚ ਦੱਸੀ ਸੀਗੀ, ਉਹਨੇ ਦੱਸਿਆ ਸੀਗਾ ਵੀ ਜ਼ੁਲਮ ਦੇ ਖਿਲਾਫ ਕਿਵੇਂ ਲੜਨਾ। ਪਰ ਅੱਜ ਅਸੀਂ ਅੱਜ ਅਸੀਂ ਫੇਰ ਉਦਾਂ ਹੀ ਉਹਨਾਂ ਉਹਨਾਂ ਹੀ ਲੋਕਾਂ ਦੇ ਗੁਲਾਮ ਹੋ ਕੇ ਰਹਿ ਗਏ ਆ। ਤੇ ਅੱਜ ਅਸੀਂ ਜਿਹੜਾ ਕੋਈ ਜ਼ੁਲਮ ਦੇ ਖਿਲਾਫ ਬੋਲਦਾ ਨਾ, ਅਸੀਂ ਉਹਦੀਆਂ ਲੱਤਾਂ ਖਿੱਚਦੇ ਆ। ਜ਼ਰੂਰੀ ਨਹੀਂ ਵੀ ਲੰਬੀ ਜ਼ਿੰਦਗੀ ਜੀ ਕੇ ਜਾਓ, ਭਗਤ ਸਿੰਘ ਵਾਂਗੂ ਵੱਡੀ ਜ਼ਿੰਦਗੀ ਜੀ ਕੇ ਜਾਓ। ਤੇਈ ਸਤੰਬਰ ਉੱਨੀ ਸੌ ਸੱਤ ਨੂੰ ਜੰਮਿਆ ਸੀ ਜੋਧਾ ਤੇ ਇਕੱਤੀ ਇਕੱਤੀ ਮਾਰਚ ਉੱਨੀ ਸੌ ਇਕੱਤੀ ਦੇ ਵਿੱਚ ਉਹਨੂੰ ਫਾਂਸੀ ਦੇ ਦਿੱਤੀ ਗਈ ਸੀ। ਮਹਿਜ ਤੇਈ ਸਾਲਾਂ ਦੀ ਉਮਰ ਦੇ ਵਿੱਚ ਇੱਕ ਬੜੀ ਲੰਬੀ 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 ਨਹੀਂ, ਬੜੀ ਵੱਡੀ ਜ਼ਿੰਦਗੀ ਜੀ ਕੇ ਗਿਆ ਸੀ। ਪਰ ਅਸੀਂ ਲੰਬੀਆਂ ਜ਼ਿੰਦਗੀਆਂ ਜੀ ਕੇ ਵੀ ਉਹਦੇ ਮਨਸੂਬਿਆਂ ਨੂੰ ਕਾਮਯਾਬ ਨਹੀਂ ਕਰ ਸਕੇ। एक वो है जो बदलते हैं जमाने के साथ साथ, एक वो होते हैं जो जमाने को बदल देते हैं। ਸਾਨੂੰ ਉਹ ਸੋਚ ਚਾਹੀਦੀ ਹੈ ਭਗਤ ਸਿੰਘ ਵਾਲੀ ਕਿ ਅਸੀਂ ਜ਼ਮਾਨੇ ਨੂੰ ਬਦਲ ਦਈਏ। ਪਰ ਅੱਜ ਅਸੀਂ ਅਫਸੋਸ, ਅਸੀਂ ਚਾਹੁੰਦੇ ਹਾਂ ਵੀ ਭਗਤ ਸਿੰਘ ਪੈਦਾ ਹੋਣ, ਪਰ ਸਾਡੇ ਘਰੇ ਨਾ ਹੋਣ, ਕਿਉਂਕਿ ਅਸੀਂ ਤਾਂ ਆਪਦੇ ਜਵਾਕਾਂ ਨੂੰ ਓਡੀ ਉਮਰ ਦੇ ਵਿੱਚ ਫਾਂਸੀ ਚੜਦਾ ਨਹੀਂ ਨਾ ਵੇਖ ਸਕਦੇ। ਇਸ ਲਈ ਉਹ ਸੋਚ ਪੈਦਾ ਕਰੋ। ਜੇ ਅੱਜ ਵਾਲੇ ਲੋਕਾਂ ਤੋਂ ਵੀ ਆਜ਼ਾਦੀ ਲੈਣੀ ਨਾ, ਅੱਜ ਇਸ ਭ੍ਰਸ਼ਟ ਸਰਕਾਰਾਂ ਤੋਂ ਵੀ ਆਜ਼ਾਦੀ ਲੈਣੀ ਹੈ, ਤੇ ਸਾਨੂੰ ਉੱਠਣਾ ਪਏਗਾ, ਸਾਨੂੰ ਸੰਘਰਸ਼ ਲੜਨੇ ਪੈਣਗੇ। ਇਹ ਯਾਦ ਰੱਖਿਆ ਜੇ, ਬਿਨਾਂ ਸੰਘਰਸ਼ ਲੜਿਆਂ ਕਦੇ ਵੀ ਤੁਹਾਨੂੰ ਹੱਕ ਨਹੀਂ ਮਿਲਣੇ।